ਹਾਂਜੀ ਮਿੱਤਰੋ, ਦੇਖ ਸਕਦੇ ਹੋ ਤੁਸੀਂ ਜੀਰੀਆਂ ਦਾ ਹੋ ਗਿਆ ਬੁਰਾ ਹਾਲ। ਦੇਖ ਸਕਦੇ ਹੋ ਬਹੁਤ ਜ਼ਿਆਦਾ ਮੀਂਹ ਪੈ ਗਿਆ ਤੇ ਮੀਂਹ ਦੇ ਕਾਰਨ ਨਹਿਰ ਹੈ ਜਿਹੜਾ ਇਹਨਾਂ ਨੂੰ ਨਹਿਰ ਟੁੱਟਦੀ ਹੈ ਇਹ ਪਿੰਡ ਖੜਿਆਲ ਕੋਠੇ।
ਆਹ ਦੇਖੋ, ਨਾਲੇ ਦੇ ਵਿੱਚ ਪਾਣੀ ਪੈ ਰਿਹਾ ਹੈ।
ਉਰੇ ਆ ਕੇ ਦੇਖੋ
ਇਧਰੋਂ ਘੱਟੋ ਘੱਟ ਡੇਢ ਦੋ ਸੌ ਕਿੱਲਾ ਡੁੱਬ ਚੁੱਕਿਆ।
ਉਹ ਜੀਰੀ ਦੇਖੋ, ਜੀਰੀ ਦੇਖੋ ਤੇ ਕਿਵੇਂ ਤਿਰਕੇ ਆ ਰਹੀ ਹੈਗੀ। ਦੇਖ ਸਕਦੇ ਹੋ ਖੇਤਾਂ ਦੇ ਵਿੱਚ ਐਡੀ ਐਡੀ ਲੱਖ ਲੱਖ ਜੀਰੀ ਸੀਗੀ, ਮਸਾਂ ਪਾਲੀ ਆ ਕਿਸਾਨਾਂ ਨੇ। ਬਹੁਤ
ਇਧਰ ਦਿਖਾਓ ਜੀ, ਉਹ ਦੇਖੋ ਜਿਹੜੇ ਦਾਣੇ ਨੇ ਉਹ ਘੱਟੋ ਘੱਟ ਇੱਕ ਕਿੱਲੇ ਦੇ ਦੂਰ ਸਿਰ ਤੇ ਉਹ ਉੱਥੋਂ ਟੁੱਟੀ ਹੈ। ਘੱਟੋ ਘੱਟ ਪੰਜਾਹ ਫੁੱਟ ਦਾ ਪਾੜ ਹੈਗੀ।
ਸਭ ਤੋਂ ਵੱਡੀ ਉਹ ਹੈਗੀ ਜਿਹੜੀ ਨਾਕਾਮੀ ਹੈਗੀ, ਉਹ ਹੈਗੀ ਨਹਿਰੀ ਮਹਿਕਮੇ ਦੀ। ਪਾਣੀ ਜ਼ਿਆਦਾ ਛੱਡਣ ਕਰਕੇ ਤਾਂ ਕਰਕੇ ਨਹਿਰ ਟੁੱਟੀ ਹੈਗੀ। ਪਹਿਲਾਂ ਤਾਂ ਇੱਕ ਤਾਂ ਪੂਰੇ ਪਾਣੀ ਦੀ ਮਾਰ ਹੈ, ਰਹਿੰਦੀ ਖੂੰਹਦੀ ਜੇ ਐਤਕੀ ਬਚਤ ਹੋਈ ਸੀ ਤਾਂ ਰਹਿੰਦੀ ਖੂੰਹਦੀ ਨਹਿਰ ਨੇ, ਇਹਨਾਂ ਨਹਿਰੀ ਮਹਿਕਮੇ ਨੇ, ਸਰਕਾਰਾਂ ਨੇ ਮਾਰੂ ਨੀਤੀਆਂ ਨੇ ਜਿਹੜੀਆਂ ਕਿਸਾਨਾਂ ਨੂੰ, ਇਹ ਸਭ ਤੋਂ ਵੱਡੀਆਂ ਨੇਗੀਆਂ।
ਇਹ ਖੜਿਆਲ ਖੜਿਆਲ ਕੋਠੇ ਪਿੰਡ ਦੇ ਵਿੱਚ ਅਸੀਂ ਆਏ ਆ ਪਟੜੀ ਪਟੜੀ ਚੱਲ ਕੇ। ਖੜਿਆਲ ਦੇ ਵਿੱਚ ਨਹਿਰ ਟੁੱਟੀ ਹੈ, ਪਰ ਇਹ ਨਹਿਰ ਹੋਰ ਬਹੁਤ ਥਾਂ ਤੋਂ ਕਮਜ਼ੋਰ ਹੈ। ਉੱਤੋਂ ਪਰਮਾਤਮਾ ਵੀ ਬਾਰਿਸ਼ ਬਹੁਤ ਜ਼ਿਆਦੇ ਕਰਨ ਲੱਗ ਗਿਆ, ਪਰ ਹਜੇ
ਪਾਣੀ ਦੀ ਤੁਸੀਂ ਸਪੀਡ ਦੇਖ ਹੀ ਸਕਦੇ ਹੋ। ਇੱਕ ਤਾਂ ਉੱਤੋਂ ਰੱਬ ਨਹੀਂ ਸਾਥ ਦੇ ਰਿਹਾ, ਰੱਬ ਵੀ ਉੱਤੋਂ ਹੋਰ ਮੀਂਹ ਪਾਈ ਜਾਂਦਾ ਗਾ ਤੇ ਫਸਲਾਂ ਨੇ ਜਿਹੜੀਆਂ ਮਸਾਂ ਪਾਲੀਆਂ ਨੇ ਜੱਟਾਂ ਨੇ, ਐਡੀ ਐਡੀਆਂ ਫਸਲਾਂ ਕਰ ਰੱਖੀਆਂ ਨੇ, ਸਾਰੇ ਰੇਹ ਰੂ ਨਿਬੇੜ ਕੇ ਨਾ ਹੁਣ ਦੁਬਾਰੇ ਲਾ ਸਕਦੇ ਨੇ। ਬਹੁਤ ਹੀ ਔਖਾ ਗਾ ਵੀ ਕਿਸਾਨਾਂ ਦਾ ਜਿਹੜਾ ਉਹ ਹੈਗਾ।
ਆਹ ਕੈਮਰਾ ਜ਼ੂਮ ਕਰਕੇ ਦਿਖਾਵੇ ਤੇ ਜੀਰੀਆਂ ਵਿੱਚੋਂ ਕਿਵੇਂ ਪੱਟ ਪੱਟ ਕੇ ਪਾਣੀ ਦਾ ਵਹਾਅ ਇੰਨਾ ਤੇਜ਼ ਹੈ, ਇਧਰੋਂ ਪੱਟ ਪੱਟ ਕੇ ਜੀਰੀਆਂ ਆ ਰਹੀਆਂ ਨੇਗੀਆਂ।
ਇਹ ਜਿਹੜੀ ਘਰਾਟਾਂ ਤੋਂ ਲੈ ਕੇ ਸੰਗਤੀ ਵਾਲੇ ਨੂੰ ਨਹਿਰ ਜਾਂਦੀ, ਉਹ ਨਹਿਰ ਟੁੱਟੀ ਹੈਗੀ ਜੀ, ਗਾਹਾਂ ਜਾ ਕੇ ਬੁਢਲਾਡੇ ਜਾਂਦੀ ਆ। ਮੈਂ ਗੱਲ ਹੋਰ ਵੀ ਸੁਣੀ ਹੈਗੀ ਕਿ ਕੌਣ ਸੀਗੇ ਉਹ ਉਧਰ ਉਧਰ
ਬੁੱਧਰਾਮ ਬੁੱਧਰਾਮ ਕਹਿੰਦਾ ਵੀ ਸਾਡੇ ਕੋਲੇ ਟੇਲਾਂ ਪੂਰੀਆਂ ਨਹੀਂ ਪਹੁੰਚਦੀਆਂ। ਅਸੀਂ ਸਵੇਰੇ ਉਰੇ ਗੱਲ ਸੁਣੀ ਆ ਵੀ ਨਹਿਰਾਂ 'ਚ ਪਾਣੀ ਵੱਧ ਤੋਂ ਵੱਧ ਛੱਡੋ।
ਪਾਣੀ ਵੱਧ ਤੋਂ ਵੱਧ ਛੱਡੋ, ਉਹ ਵੱਧ ਛੱਡਣ ਕਰਕੇ ਮਾਰੇ ਵਿਚਾਲੇ
ਜੇ ਵੱਧ ਛਡਾਉਣੇ ਤਾਂ ਨਹਿਰਾਂ ਦਾ ਪ੍ਰਬੰਧ ਵੀ ਸਫਾਈਆਂ ਕਰੋ, ਇਹਨਾਂ ਦੇ ਜਿਹੜੇ ਪੈਂਚਰ ਲੱਗਣ ਵਾਲੇ ਨੇ ਉਹ ਲਾਓ। ਤੇ ਤੁਹਾਨੂੰ ਅੱਗੇ ਜਾ ਕੇ ਵੀਡੀਓ 'ਚ ਭਾਲਾਂ ਵੀ ਦਿਖਾਵਾਂਗੇ ਜਿਹੜੀਆਂ ਨਹਿਰ 'ਚ ਪਈਆਂ ਹੋਈਆਂ ਨੇ।
ਵਾਲੇ ਉਹ ਵੀ ਦਿਖਾਵਾਂਗੇ ਨਹਿਰ ਟੁੱਟੀ ਹੈਗੀ। ਬਾਕੀ ਜੇ ਮਾਰੇ ਵਿਚਾਲੇ ਵਾਲੇ ਕੇ ਨਾ ਬੁੱਧਰਾ ਹੁੰਦਾ ਗਿਆ ਕੁਛ, ਨਾ ਨਹਿਰੀ ਮਹਿਕਮੇ ਦਾ ਗਿਆ ਕੁਛ, ਮਾਰਿਆ ਕਿਸਾਨ ਗਏ ਵਿਚਾਰੇ ਜਿਹੜੇ ਨੇ ਮਸਾਂ ਫਸਲਾਂ ਪਾਈਆਂ ਸੀ। ਤੇ ਅੱਗੇ ਤੁਹਾਨੂੰ ਉਹ ਦਿਖਾ
ਅੱਜ ਇੱਕ ਭਾਦੋਂ ਹੋ ਗਈ, ਨਾ ਹੀ ਹੁਣ ਇਹ ਜੀਰੀ ਦਾ ਕੋਈ ਦੁਬਾਰੇ ਲੱਗਣ ਦਾ ਟਾਈਮ ਹੈ। ਮੈਨੂੰ ਤਾਂ ਨਹੀਂ ਲੱਗਦਾ ਵੀ ਇਹ ਦੁਬਾਰੇ ਲੱਗੂਗੀ ਜਿਹੜੇ ਹਿਸਾਬ ਨਾਲ ਬਾਰਿਸ਼ ਹੋ ਰਹੀ ਹੈਗੀ।
ਹਾਂਜੀ, ਤੁਸੀਂ ਦੇਖ ਸਕਦੇ ਹੋ ਨਹਿਰ ਆ ਜਿਹੜੀ ਉਹ ਬਹੁਤ ਜ਼ਿਆਦਾ ਜਿਹੜਾ ਪਾੜ ਆ ਨਹਿਰ 'ਚ ਪੈ ਗਿਆ ਅਤੇ ਪ੍ਰਸ਼ਾਸਨ ਵੀ ਪੂਰਾ ਸਾਥ ਦੇ ਰਿਹਾ ਗਾ। ਨਰੇਗਾ ਵਾਲੀ ਟੀਮ ਆ ਜਿਹੜੀ ਉਹ ਵੀ ਲੱਗੀ ਹੋਈ ਹੈਗੀ, ਪਰ ਸਵੇਰ ਦਾ ਗਾ ਇਹ ਪਾੜ ਆ ਜਿਹੜਾ ਪਿਆ ਹੋਇਆ ਗਾ, ਬਿਲਕੁਲ ਵੀ ਨਾਮ ਨਹੀਂ ਲੈਂਦਾ ਇਹ ਬੰਦ ਹੋਣ ਦਾ। ਡਾਹਣੇ ਡੂਣੇ ਵੀ ਬਹੁਤ ਸਿੱਟੇ, ਡਾਹਣੇ ਇੱਕ ਕਿੱਲਾ ਦੂਰ ਵਗ ਗਏ ਪਾੜ ਤੋਂ। ਅਤੇ ਉਹ ਵੀਰ ਨੇ ਜਿਹੜੇ ਆਪਣੇ ਦੇਖ ਲਓ, ਦੇਖ ਸਕਦੇ ਹੋ ਤੁਸੀਂ, ਉਹ ਨਹਿਰੀ ਮਹਿਕਮੇ ਵਾਲੇ ਨੇ, ਉਹਨਾਂ ਨੇ ਵੀ ਪੂਰਾ ਜ਼ੋਰ ਲਾ ਰੱਖਿਆ। ਇੱਧਰੋਂ ਗੱਟਾ ਚੱਕ ਕੇ ਦੂਜੀ ਸਾਈਡ ਪਟੜੀ 'ਤੇ ਲਿਜਾ ਕੇ ਰੱਖਦੇ ਨੇ। ਹਾਂਜੀ, ਦੇਖ ਸਕਦੇ ਹੋ ਤੁਸੀਂ ਹੈਡਰ ਹੈਗੀ ਜਿਹੜੀ ਉਹ ਵੀ ਪਹੁੰਚ ਚੁੱਕੀ ਹੈਗੀ ਅਤੇ ਸਾਥ ਤਾਂ ਫਿਰ ਸਾਰੇ ਹੀ ਬਹੁਤ ਦੇ ਰਹੇ ਨੇ। ਬਾਈ ਹੁਣ ਕਰੀਏ ਕੀ, ਵੱਸੋਂ ਬਾਹਰ ਗੱਲ ਹੋਈ ਪਈ ਹੈਗੀ। ਸਵੇਰ ਦੇ ਵੀ ਲੱਗੇ ਹੋਏ ਨੇ ਅਤੇ ਜਿਹੜਾ ਜੀਰੀ ਆ ਉਹ ਸਾਰੀ ਏਰੀਆ ਗਾ ਜਿਹੜਾ ਨਹਿਰ ਦੇ ਲਵੇ ਲਾਉਣੇ ਸਾਰਾ ਡੁੱਬ ਚੁੱਕਿਆ ਗਾ। ਅਤੇ ਤੁਸੀਂ ਦੇਖ ਸਕਦੇ ਹੋ ਜਿੱਥੇ ਤੱਕ ਨਿਗਾਹ ਜਾ ਰਹੀ ਆ ਸਾਰਾ ਏਰੀਆ ਡੁੱਬ ਗਿਆ।
ਦੇਖ ਸਕਦੇ ਹੋ ਬਈ, ਬਹੁਤ ਜ਼ਿਆਦਾ ਜੀਰੀਆਂ ਨੇ ਜਿਹੜੀਆਂ ਡੁੱਬ ਗਈਆਂ ਨੇ ਉਹ ਆਲੇ ਦੁਆਲੇ ਏਰੀਆ ਜਿਹੜਾ।
ਦੇਖ ਸਕਦੇ ਹੋ ਦੂਰ ਤੱਕ।
ਤੁਸੀਂ ਦੇਖ ਸਕਦੇ ਹੋ।
ਦੇਖ ਸਕਦੇ ਹੋ, ਫਿਰ ਸਾਧਨ ਤਾਂ ਬਹੁਤ ਕੀਤਾ ਗਾ ਨਹਿਰੀ ਮਹਿਕਮੇ ਨੇ।